ਬਾਈ, ਜਿਹੜਾ ਮੱਝਾਂ ਵਾਲਾ ਕੰਮ ਆ ਨਾ, ਮੈਂ ਦੇਖਿਆ ਸਭ ਨਾਲੋਂ ਟਫ ਆ। ਹੁਣ ਦੇਖੋ, ਬਰਸਾਤ ਪੈ ਰਹੀ ਆ, ਡੰਗਰਾਂ ਨੂੰ ਕੱਖ ਲੈ ਕੇ ਚੱਲੇ। ਗਰਮੀ ਹੋਵੇ, ਸਰਦੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਬਰਸਾਤ ਹੋਵੇ, ਪੱਤਝੜ ਹੋਵੇ, ਕੋਰਾ ਪੈਂਦਾ ਹੋਵੇ, ਜੋ ਮਰਜ਼ੀ ਹੋਵੇ, ਡੰਗਰਾਂ ਨੂੰ ਉਹਦੀ ਖੁਰਾਕ ਲੈ ਕੇ ਜਾਣੀ ਪੈਣੀ। ਮੌਸਮ ਜਿਹੜਾ ਮਰਜ਼ੀ ਹੋਵੇ, ਬੰਦਾ ਬਿਮਾਰ ਹੋਵੇ, ਠਮਾਰ ਹੋਵੇ, ਕੋਈ ਦੁਖਦਾ ਹੋਵੇ, ਕੁਛ ਵੀ ਹੋਵੇ, ਇਹ ਕੰਮ ਕਰਨਾ ਪੈਣਾ। ਤਾਂ ਦੁੱਧ ਮਿਲਣਾ, ਤਾਂ ਘਿਓ ਮਿਲਣਾ, ਤਾਂ ਮੱਖਣ ਮਿਲਣਾ। ਕੋਈ ਸੌਖਾ ਕੰਮ ਨਹੀਂ ਹੈਗਾ ਇਹ। ਇਹ ਵੀ ਬਹੁਤ ਜਿਗਰੇ ਵਾਲਾ ਕੰਮ ਹੈ ਦੇਖਿਆ ਜਾਵੇ ਤਾਂ, ਠੀਕ ਹੈ। ਡੰਗਰ ਰੱਖਣੇ ਕੋਈ ਸੌਖੀ ਗੱਲ ਨਹੀਂ ਕਿ ਡੰਗਰ ਰੱਖਣੇ ਵਾਸਤੇ ਬੰਦੇ ਨੂੰ ਨਾਲ ਡੰਗਰ ਬਣਨਾ ਪੈਂਦਾ, ਤਾਂ ਜਾ ਕੇ ਡੰਗਰ ਪਲਦੇ ਆ। ਮੁੱਲ ਦੁੱਧ ਲੈਣਾ ਸੌਖਾ, ਬੰਦਾ ਇਹ ਜੀ ਕਿਚ ਕਿਚ ਨਾਲ ਨਾ ਲੈ ਲੈ, 70 ਰੁਪਏ ਦੇ, ਚੱਲ ਲੈ 2-4 ਕਿਲੋ ਦੁੱਧ। ਪਰ ਆਹ ਜਿਹੜਾ ਕੰਮ ਕਰਕੇ ਦੁੱਧ ਮਿਲਦਾ ਨਾ, ਉਹਨੂੰ ਪੁੱਛ ਕੇ ਦੇਖੋ ਮਿਹਨਤ ਕਿੰਨੀ ਆ। ਆਹ ਚੀਜ਼ ਨਹੀਂ ਨਾ ਦੇਖਦੇ ਲੋਕ, ਹੈਨਾ। ਇਹ ਕੋਈ ਸੌਖਾ ਕੰਮ ਥੋੜ੍ਹੀ। ਦੇਖੋ, ਹੁਣ ਮੀਂਹ ਪੈ ਰਿਹਾ ਉੱਪਰ ਤੇ, ਆਹ ਚਿਕੜੀ ਹੋਈ ਪਈ ਆ। ਇਹ ਵੀ ਸਾਰਾ ਪਰਿਵਾਰ ਮਿਲ ਕੇ ਕਰੇ ਤਾਂ ਕੰਮ ਚੱਲਦਾ। ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ, ਵੀ ਇਕੱਲਾ ਬੰਦਾ ਸੰਭਾਲ ਲੂੰਗਾ, ਪਰ ਉਹ ਡੰਗਰਾਂ ਪਰੇ ਹੋਊਗਾ ਬੰਦਾ। ਫਾਦਰ ਸਾਹਿਬ ਮੇਰੇ ਵੱਢ ਗਏ ਸੀ, ਹੁਣ ਮੈਂ ਡਿਊਟੀ ਤੇ ਆਇਆ। ਡਿਊਟੀ ਤੇ ਆ ਕੇ ਆਪਾਂ ਚੱਕ ਬੰਨ੍ਹ ਕੇ ਲੈ ਆਏ, ਚੱਕ ਚੱਲ 2 ਦਿਨ ਦੇ, ਚਲੋ ਮਹਾਰਾਜ ਦੀ ਕਿਰਪਾ, ਮਸ਼ੀਨਰੀ ਹੈਗੀ ਕੋਲ ਆਪਣੇ ਕੋਲ ਛੋਟੀ ਜਿਹੀ, ਤਾਂ ਆਪਾਂ ਰੱਖ ਕੇ ਲੈ ਜਾਂਦੇ। ਹੁਣ ਜਿਹੜੇ ਬੰਦੇ ਰੇਹੜੀਆਂ ਪਰ ਲੈ ਕੇ ਜਾਂਦੇ, ਸਾਈਕਲਾਂ ਪਰ ਲੈ ਕੇ ਜਾਂਦੇ, ਉਹ ਕਿੰਨਾ ਇਹੀ ਚਿਕੜੀ 'ਚ ਕਿੱਥੇ ਸਿਰ ਪਰ ਲੈ ਕੇ ਜਾਂਦੇ ਜਿਹੜੇ, ਉਹਨਾਂ ਬਾਅਦ ਦੇਖੋ ਕਿੰਨਾ ਔਖਾ ਨਾ ਭਾਈ। ਇਹ ਵੀ ਕੋਈ ਸੌਖਾ ਕੰਮ ਨਹੀਂ ਹੈਗਾ। ਕਈ ਕੰਮਾਂ 'ਚੋਂ ਇਹ ਵੀ ਟਫ ਕੰਮਾਂ 'ਚੋਂ ਇੱਕ ਆ, ਮੱਝਾਂ ਦਾ ਕੰਮ, ਡੰਗਰਾਂ ਦਾ ਕੰਮ। ਹੁਣ ਸਾਡੇ ਵਰਗੇ ਭਾਈ, ਅਸੀਂ ਤਾਂ ਨੌਕਰੀ ਵੀ ਕਰਦੇ, ਸਾਨੂੰ ਉੱਧਰ ਵੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਆ, ਇੱਧਰ ਵੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਆ। ਉੱਧਰ ਨਾ ਨਿਭਾਈਏ ਤਾਂ ਉੱਧਰੋਂ ਵੀ ਗਾਲਾਂ ਸੁਣਨੀਆਂ ਪੈਂਦੀਆਂ ਕਈ ਵਾਰੀ, ਇੱਧਰੋਂ ਨਾ ਨਿਭਾਈਏ ਤਾਂ ਘਰਦਿਆਂ ਦੇ ਗਾਲਾਂ ਸੁਣਨੀਆਂ ਪੈਂਦੀਆਂ ਕਈ ਵਾਰੀ। ਹੁਣ ਕਿਆ ਕਰੇ, ਜ਼ਿੰਮੇਵਾਰੀਆਂ ਸਾਰੀਆਂ ਨਿਭਾਉਣੀਆਂ ਪੈਂਦੀਆਂ, ਨਹੀਂ ਨਿਭਾਉਂਗੇ ਤਾਂ ਗਾਲਾਂ ਸੁਣਨੀਆਂ ਪੈਂਦੀਆਂ ਫਿਰ। ਮਿਹਨਤ ਕਰਨੀ ਸੌਖੀ ਨਹੀਂ ਹੈਗੀ, ਕੋਈ ਵੀ ਕੰਮ ਕਰਨੇ ਸੌਖੇ ਨਹੀਂ ਪਏ। ਪੈਸੇ ਕਿਤੇ ਹੱਥਾਂ ਦੀ ਮੈਲ ਨਹੀਂ ਹੁੰਦੇ, ਬਹੁਤ ਢੂਹਾ ਘਸਾਉਣਾ ਪੈਂਦਾ ਸਾਰੇ ਪਾਸੇ, ਤਾਂ ਜਾ ਕੇ ਅੱਜ ਕੱਲ੍ਹ ਘਰ ਦੇ ਗੁਜ਼ਾਰੇ ਚੱਲਦੇ ਆ। ਜੀ, ਆ ਵੱਜ ਗਿਆ ਖੁੰਗਾ ਪੈਰ 'ਚ, ਨਿਕਲ ਗਿਆ ਲਹੂ। ਚਲੋ ਕੋਈ ਗੱਲ ਨੀ, ਇੰਨਾ ਕੁ ਤਾਂ ਵੱਜਦਾ ਰਹਿੰਦਾ, ਮੈਨੂੰ ਤਾਂ ਆਦਤ ਹੀ ਪਈ ਹੋਈ ਆ। ਸੋ ਕਹਿਣ ਦਾ ਮਤਲਬ ਇਹ ਆ ਵੀ ਮਿਹਨਤ ਕਰਨ ਲੱਗੇ ਬਹੁਤ ਕੁਝ ਜਰਨਾ ਪੈਂਦਾ। ਕਈ ਗੱਲਾਂ ਪਰਦੇ ਦੇ ਪਿੱਛੇ ਦੀਆਂ ਹੁੰਦੀਆਂ, ਉਹ ਸਾਨੂੰ ਪਤਾ ਨਹੀਂ ਲੱਗਦੀਆਂ। ਜਿਹੜੀ ਮਰਜ਼ੀ ਫੀਲਡ ਲੈ ਲਓ, ਹਾਰਡ ਵਰਕ ਤਾਂ ਜ਼ਰੂਰੀ ਆ, ਠੀਕ ਹੈ ਨਾ। ਹੁਣ ਆ ਦੇਖ, ਗਿੱਲਾ ਪਿਆ, ਪੈਰ ਗੱਡਦਾ ਤੇ ਜੁੱਤੀ ਪੈਣੀ ਨਾ ਚੱਪਲ ਪੈਣੀ ਆ। ਤੋ ਇੱਥੇ